ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਹਵਾਏਂ ਮਾਫੀ ਮੰਗ लें भी तो क्या, हवाएं माफ़ी मांग लें भी तो क्या, ਟਾਹਨੀਆਂ तो टूटी ही रहती हैं। ਕਈ ਵਾਰੀ ਕੀ ਹੁੰਦਾ ਹੈ ਕਿ ਅਸੀਂ ਕਿਸੇ ਚੀਜ਼ ਦੇ ਲਈ, ਕਿਸੇ ਗੁਨਾਹ ਦੇ ਲਈ, ਕਿਸੇ ਆਪਣੇ ਕੀਤੇ ਹੋਏ ਕਰਮ ਦੇ ਲਈ ਭਾਵੇਂ ਲੱਖ ਵਾਰ ਕਿਸੇ ਨੂੰ ਉਸ ਚੀਜ਼ ਬਾਰੇ ਅਹਿਸਾਸ ਦਵਾ ਦਈਏ, ਪਰ ਉਹੀ ਗੱਲ ਕਿ ਟੁੱਟੀ ਹੋਈ ਚੀਜ਼ ਦੁਬਾਰਾ ਜੁੜਦੀ ਹੀ ਨਹੀਂ। ਮਨ 'ਚ ਇੱਕ ਵਾਰੀ, ਹਾਂ, ਕਈ ਵਾਰੀ ਅਸੀਂ ਆਪਣੇ ਰਿਸ਼ਤਿਆਂ ਦੀਆਂ ਹੀ ਦੇਖ ਲਓ, ਤੁਹਾਨੂੰ ਤੁਸੀਂ ਉਸ ਦੇ ਨਜ਼ਦੀਕ ਜਿੰਨਾ ਮਰਜ਼ੀ ਚੱਲ ਜਾਓ, ਨਜ਼ਦੀਕੀਆਂ ਤਰੇੜਾਂ ਨੂੰ ਨਹੀਂ ਭਰਦੀਆਂ। ਕਹਿੰਦੇ ਜੀਭ ਦੇ ਫੱਟ ਬੜੀ ਛੇਤੀ ਠੀਕ ਹੋ ਜਾਂਦੇ ਆ, ਪਰ ਜੀਭ ਦੁਆਰਾ ਦਿੱਤੇ ਹੋਏ ਫੱਟ ਕੋਈ ਛੇਤੀ ਛੇਤੀ ਠੀਕ ਨਹੀਂ ਹੁੰਦੇ। ਉਲਝੇਵੇਂ ਕਿੱਥੇ ਪੈਂਦੇ ਆ? ਜਿੱਥੇ ਜਿੱਥੇ ਜ਼ਿਆਦਾ ਵਿਸ਼ਵਾਸ ਹੁੰਦਾ ਹੈ, ਜਿੱਥੇ ਜ਼ਿਆਦਾ ਗੱਲਾਂ ਬਾਤਾਂ ਹੁੰਦੀਆਂ ਨੇ। ਮੈਂ ਤੁਹਾਨੂੰ ਇੱਕ ਗੱਲ ਸਹੀ ਦੱਸਾਂ, ਮੇਨ ਗੱਲ ਇਹ ਆ ਕਿ ਜ਼ਿਆਦਾ ਬੋਲਣ ਨਾਲ ਹੀ ਜ਼ਿਆਦਾ ਰਿਸ਼ਤੇ ਖਰਾਬ ਹੁੰਦੇ ਆ, ਜ਼ੁਬਾਨ ਨਾਲ ਜ਼ਿਆਦਾ ਰਿਸ਼ਤੇ ਖਰਾਬ ਹੁੰਦੇ ਆ। ਵੈਸੇ ਅੱਜ ਕੱਲ੍ਹ ਤਾਂ ਕਿਸੇ ਨਾਲ ਵਿਗਾੜ ਨਹੀਂ ਹੋਵੇ ਤਾਂ ਉਹਦੇ ਕੋਲ ਕੋਈ ਚੀਜ਼ ਮੰਗ ਲਓ, ਨਾਲ ਹੀ ਵਿਗੜ ਜਾਂਦੀ ਹੈ, ਅੱਧੀ ਰਿਸ਼ਤੇਦਾਰੀ ਰਹਿ ਜਾਂਦੀ ਹੈ। ਜਦੋਂ ਤੁਸੀਂ ਕਿਸੇ ਤੋਂ ਕੁਝ ਮੰਗ ਲਿਆ, ਜੇ ਤਾਂ ਅਗਲੇ ਨੇ ਦੇ ਦਿੱਤਾ ਤਾਂ ਲੱਗਦਾ ਹੈ ਕਿ ਆਹੀ ਰਿਸ਼ਤਾ ਹੈ, ਜੇ ਅਗਲੇ ਨੇ ਨਾ ਦਿੱਤਾ ਤਾਂ ਲੱਗਦਾ ਹੈ ਕਿ ਕੋਈ ਰਿਸ਼ਤਾ ਨਹੀਂ ਹੈ, ਕਿਉਂਕਿ ਆਹੀ ਤਾਂ ਸੀ ਜਿਸ 'ਤੇ ਵਿਸ਼ਵਾਸ ਕਰਕੇ ਅਸੀਂ ਮੰਗਿਆ, ਸਾਡੀ ਜ਼ਰੂਰਤ ਨਹੀਂ ਪੂਰੀ ਹੋਈ, ਤਾਂ ਰਿਸ਼ਤਾ ਹੀ ਸਾਡੇ ਲਈ ਮਾਇਨੇ ਨਹੀਂ ਰੱਖਦਾ। ਕਈ ਵਾਰੀ ਅੰਦਰ ਪਈ ਹੋਈ ਚੀਜ਼, ਮੈਂ ਦੇਖਿਆ ਬਹੁਤ ਵਾਰੀ ਲੋਕਾਂ ਦੇ ਕੋਲ ਬਹੁਤ ਜ਼ਿਆਦਾ ਹੋਣ 'ਤੇ ਵੀ ਅਸੀਂ ਆਪਣਿਆਂ ਨੂੰ ਬਹੁਤ ਹੀ ਜ਼ਿਆਦਾ ਬਹਾਨੇਬਾਜ਼ ਬਣਾ ਦਿੰਦੇ ਹਾਂ। ਮੈਂ ਇੱਕ ਗੱਲ ਜ਼ਰੂਰ ਕਹਿੰਦੀ ਹੁੰਦੀ ਹਾਂ ਕਿ ਵਰਤਣਾ ਏ ਤਾਂ ਵਰਤਣਾ ਨਹੀਂ ਚਾਹੀਦਾ। ਜੇ ਰਿਸ਼ਤਿਆਂ 'ਚ ਮਿਠਾਸ ਪਿਆਰ 'ਚ ਵਰਤਣਾ ਹੁੰਦਾ ਨਾ ਰਿਸ਼ਤਿਆਂ ਨਾਲ, ਇੱਕ ਤਾਂ ਹੁੰਦਾ ਆਪਸ ਵਿੱਚ ਵਰਤਾਓ ਰੱਖਣਾ, ਵਰਤਾਓ ਵਰਤਾਓ ਰੱਖਣਾ ਚਾਹੀਦਾ, ਪਰ ਵਰਤਣਾ ਨਹੀਂ ਚਾਹੀਦਾ ਰਿਸ਼ਤਿਆਂ ਨੂੰ, ਯੂਜ਼ ਨਹੀਂ ਕਰਨਾ ਚਾਹੀਦਾ, ਟੈਸਟ ਨਹੀਂ ਲੈਣਾ ਚਾਹੀਦਾ। ਮੁਸੀਬਤ ਦਿਖਦੀ ਹੈ, ਪਰੇਸ਼ਾਨੀ ਦਿਖਦੀ ਹੈ, ਉਲਝੇਵਾਂ ਦਿਖਦਾ ਹੈ, ਤਾਂ ਉਹਦੇ ਵਿੱਚ ਉਲਝੇਵੇਂ 'ਚੋਂ ਕੱਢਣ ਦੇ ਲਈ ਨਾਲ ਖੜੋ। ਜ਼ਰੂਰਤ ਹੀ ਨਾ ਪਵੇ ਅਗਲੇ ਨੂੰ ਮੰਗਣ ਦੀ, ਅਗਲੇ ਨੂੰ ਜ਼ਰੂਰਤ ਹੀ ਨਾ ਪਵੇ। ਜਦ ਪਤਾ ਇਹ ਹੈ ਤਾਂ ਅਗਲੇ ਨੂੰ ਕਹੋ ਹੈਗੇ ਆ ਨਾ ਆਪਾਂ, ਕਰ ਲੈਣਾ ਆਪਾਂ, ਦੱਸ ਕਿੱਦਾਂ ਕਰਨੀ ਹੈ, ਦੱਸ ਕੋਈ ਨਾ ਹੋ ਜੇਗੀ। ਤਾਂ ਇਹ ਹੈ ਅਸਲ ਦੇ ਵਿੱਚ ਰਿਸ਼ਤਿਆਂ ਦਾ ਵਰਤਾਓ। ਅਸੀਂ ਕੀ ਕਰਦੇ ਹਾਂ? ਰਿਸ਼ਤਿਆਂ ਨੂੰ ਵਰਤਦੇ ਹਾਂ, ਰਿਸ਼ਤਿਆਂ ਨੂੰ ਯੂਜ਼ ਕਰਦੇ ਹਾਂ, ਰਿਸ਼ਤਿਆਂ ਤੋਂ ਫਾਇਦੇ ਲੈਂਦੇ ਹਾਂ। ਕੁਛ ਲੋਕ ਆਪਣੀਆਂ ਮਜਬੂਰੀਆਂ ਦਾ, ਜ਼ਰੂਰੀ ਨਹੀਂ ਹੈ ਕਿ ਵਰਤਾਓ ਕਰਨਾ ਚਾਹੀਦਾ ਹੈ ਕਿ ਹਾਂ ਠੀਕ ਹੈ ਖੜ੍ਹ ਗਿਆ। ਇਹਦਾ ਇੱਕ ਦੂਜਾ ਪਹਿਲੂ ਵੀ ਹੈ, ਹਰ ਸਿੱਕੇ ਦੇ ਦੋ ਪਹਿਲੂ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਤੁਹਾਡੇ ਕੋਲ ਦੋ ਚਾਰ ਚੀਜ਼ਾਂ ਨੇ, ਪਤਾ ਹੈ ਸਭ ਨੂੰ, ਦੁਨੀਆਂਦਾਰੀ ਹੈ ਜੀ, ਤੁਹਾਡੇ ਨਾਲੋਂ ਜ਼ਿਆਦਾ ਪਤਾ ਹੁੰਦਾ ਤੁਹਾਡੇ ਰਿਸ਼ਤੇਦਾਰਾਂ ਨੂੰ ਕਿ ਤੁਹਾਡੇ ਕੋਲ ਕਿੰਨਾ ਹੈ, ਤੁਹਾਡੇ ਨਾਲੋਂ ਜ਼ਿਆਦਾ ਪਤਾ ਹੁੰਦਾ ਤੁਹਾਡੇ ਆਲੇ ਦੁਆਲੇ ਨੂੰ ਕਿ ਤੁਹਾਡੇ ਕੋਲ ਕਿੰਨਾ ਹੈ। ਕਈ ਵਾਰੀ ਇਹ ਚੀਜ਼ ਠੀਕ ਹੈ ਕਿ ਦਿਖਾਵੇ ਦੇ ਲੱਗਦੇ ਵੀ ਆ ਅਤੇ ਅੰਦਰੋਂ ਖੋਖਲਾਪਨ ਵੀ ਹੁੰਦਾ। ਤਰ੍ਹਾਂ ਤਰ੍ਹਾਂ ਦੇ ਭਾਂਤ ਭਾਂਤ ਦੀ ਦੁਨੀਆ, ਇੱਕ ਚੀਜ਼ ਨੂੰ ਅਸੀਂ ਮੋਹਰ ਨਹੀਂ ਲਾ ਸਕਦੇ, ਮੋਹਰ ਲਾ ਦਿਓ ਬਈ ਇੱਦਾਂ ਹੀ ਹੁੰਦਾ। ਨਾ ਨਾ ਨਾ, ਕਈ ਤਰ੍ਹਾਂ ਨਾਲ ਕਈ ਚੀਜ਼ਾਂ ਹੁੰਦੀਆਂ ਨੇ, ਹੈ ਨਾ। ਤਾਂ ਚਲੋ ਕਈ ਜਗ੍ਹਾ 'ਤੇ ਕੀ ਹੁੰਦਾ, ਅਸੀਂ ਕੁਛ ਨਹੀਂ ਵੀ ਦਿਖਾਉਣਾ ਚਾਹੁੰਦੇ, ਤਾਂ ਆਲੇ ਦੁਆਲੇ ਸਰਕਲ ਨੂੰ ਪਤਾ ਹੁੰਦਾ ਹੈ ਅਤੇ ਉਹ ਉਸ ਚੀਜ਼ ਦੀ ਵਰਤੋਂ ਦੇ ਲਈ ਤੁਹਾਨੂੰ ਵਰਤਦੇ ਆ। ਤੁਸੀਂ ਸਮਝ ਗਏ ਨਾ? ਕਈ ਵਾਰੀ ਕੁਝ ਰਿਸ਼ਤੇ ਬਣਾਏ ਹੀ ਇਸ ਲਈ ਜਾਂਦੇ ਆ ਕਿ ਵਰਤਿਆ ਜਾਵੇ। ਕੁਝ ਰਿਸ਼ਤੇ ਇਸੇ ਕਰਕੇ ਹੀ ਅੱਗੇ ਚੜ੍ਹਾਏ ਜਾਂਦੇ ਆ ਕਿ ਇਹ ਫਾਇਦਾ ਏ ਇਹਨਾਂ ਨਾਲ ਰਿਸ਼ਤਾ ਬਣਾਉਣ ਦਾ, ਇਹਨਾਂ ਨਾਲ ਰਿਸ਼ਤਾ ਜੋੜਨ ਦਾ। ਮਤਲਬ ਦੁਨੀਆਂਦਾਰੀ ਲਈ ਕਈ ਵਾਰੀ ਅਸੀਂ ਰਿਸ਼ਤਿਆਂ ਦੀ ਗੂੜ੍ਹਤਾ, ਆਪਣੇ ਆਪ ਨੂੰ ਡਾਊਨ ਕਰਨਾ, ਉਸ ਰਿਸ਼ਤੇ ਨੂੰ ਨਿਭਾਉਣ ਲਈ ਮੰਨ ਲਓ ਬਸ ਕੁਛ ਵੀ ਕਰ ਬੈਠਦੇ ਹਾਂ ਅਸੀਂ, ਕਿਉਂਕਿ ਦੁਨੀਆਂਦਾਰੀ ਦੇ ਵਿੱਚ ਸੋਚਦੇ ਹਾਂ ਲੈ ਕਰ ਲੈ, ਕਦੇ ਜ਼ਰੂਰਤ ਪੈ ਸਕਦੀ ਹੈ ਇਹਨਾਂ ਦੀ, ਬਈ ਦੁਨੀਆਂਦਾਰੀ ਆ। ਮਤਲਬ ਕੀ ਹੋਇਆ? ਪਿਆਰ ਪਿਊਰ ਕੋਈ ਨਹੀਂ, ਮਨ ਕੋਈ ਨਹੀਂ, ਇੱਜ਼ਤ ਕੋਈ ਨਹੀਂ, ਬਸ ਦੁਨੀਆਂਦਾਰੀ ਹੈ। ਅਤੇ ਦੁਨੀਆਂਦਾਰੀ ਨਾਲ ਫਿਰ ਸਾਰਾ ਕੁਛ ਹੀ ਹੈ। ਜਿੱਥੇ ਦੁਨੀਆਂਦਾਰੀ ਆ ਗਈ ਉੱਥੇ ਫਿਰ ਇੱਜ਼ਤ ਵੀ ਹੈ, ਮਾਣ ਵੀ ਹੈ, ਪਿਆਰ ਵੀ ਹੈ, ਪੈਦਾ ਹੋ ਜਾਂਦਾ ਆਪੇ ਜੀ ਧੱਕੇ ਨਾਲ। ਤਾਂ ਕੀ ਹੈ ਕਿ ਅਸਲ ਵਿੱਚ ਉਹੀ ਗੱਲ ਕਿ ਹਵਾਵਾਂ ਭਾਵੇਂ ਲੱਖ ਮਾਫੀ ਮੰਗ ਲੈਣ। ਇੱਕ ਨਾ ਮੈਂ ਇੱਕ ਜਗ੍ਹਾ 'ਤੇ ਪੜ੍ਹਿਆ ਸੀ, ਜਿਹਨੇ ਫੇਸ ਜਿਹਨੇ ਐਪਲ ਬਣਾਇਆ, ਐਪਲ ਦੀ ਕੰਪਨੀ। ਦੇਖੋ ਐਪਲ ਜਿਹੜਾ ਫੋਨ ਹੈ, ਐਪਲ ਫੋਨ, ਐਪਲ ਆਈਪੈਡ ਵੀ ਹੈ, ਸਾਰਾ ਕੁਛ। ਤਾਂ ਉਹਦਾ ਜਿਹੜਾ ਮਾਲਕ ਸੀ ਨਾ, ਉਹਦਾ ਇੱਕ ਦੋਸਤ ਸੀ। ਪੰਜਾਬੀ 'ਚ ਦੱਸਦੀ ਹਾਂ ਵੈਸੇ ਮੈਂ ਤੁਹਾਨੂੰ ਸੁਣਿਆ ਅਤੇ ਮੈਂ ਮੈਨੂੰ ਮੇਰੇ ਬੱਚਿਆਂ ਨੇ ਸਮਝਾਇਆ ਸੀ ਇਸ ਬਾਰੇ, ਸਮਝਾਇਆ ਮਤਲਬ ਦੱਸਿਆ ਸੀ ਕਿ ਦੇਖੋ ਕਈ ਵਾਰੀ ਕਲੋਜ਼ਲੀ ਚੀਜ਼ ਜਿਹੜੀ ਹੁੰਦੀ ਆ ਉਹਨਾਂ ਦੀ ਜੀਵਨੀ ਪੜ੍ਹੀ ਜਾਵੇ ਤਾਂ ਉਹਦੇ ਵਿੱਚੋਂ ਇੱਕ ਗੱਲ ਨਿਕਲੀ ਕਿ ਉਹ ਜਿਹੜਾ ਐਪਲ ਦਾ ਮਾਲਕ ਹੈ ਉਹ ਦੋ ਦੋਸਤ ਸੀ। ਦੋ ਦੋਸਤਾਂ ਨੇ ਮਤਲਬ ਐਪਲ ਕੰਪਨੀ ਦਾ ਨਿਰਮਾਣ ਕੀਤਾ, ਖੜ੍ਹਾ ਕੀਤੀ ਕੰਪਨੀ ਦੇ ਲਈ, ਯੂਜ਼ ਕਰਨ ਦੇ ਲਈ ਕਿ ਐਪਲ ਨੂੰ ਆਪਾਂ ਇੱਦਾਂ ਕਰਦੇ ਹਾਂ। ਤਾਂ ਕੀ ਹੋਇਆ ਕਿ ਜਦੋਂ ਕੋਈ ਕੰਪਨੀ ਬਣਾਉਂਦੇ ਹਾਂ ਆਪਾਂ ਤਾਂ ਥੋੜ੍ਹੀ ਬਹੁਤੀ ਪਰੇਸ਼ਾਨੀ ਆਉਂਦੀ ਹੈ, ਇੱਕਦਮ ਨਾਮ ਹੁੰਦਾ ਵੀ ਨਹੀਂ ਹੈ ਨਾ। ਤਾਂ ਉਹਨਾਂ ਨੇ ਕੀ ਕੀਤਾ ਕਿ ਸੋਚਿਆ ਕਿ ਚਲੋ ਇੱਕ ਤੀਜਾ ਬੰਦੇ ਨੂੰ ਵੀ ਨਾਲ ਆਪਾਂ ਰਲਾ ਦਿੰਦੇ ਹਾਂ। ਅਤੇ ਤੀਜਾ ਬੰਦਾ ਜਦੋਂ ਨਾਲ ਰਲਿਆ ਤਾਂ ਉਹ ਬੜਾ ਬਿਜਨਸਮੈਨ ਸੀ, ਬੜਾ ਕਲੈਵਰ ਸੀ ਅਤੇ ਉਹਨੂੰ ਇਸ ਚੀਜ਼ ਬਾਰੇ ਪਤਾ ਸੀ। ਅਤੇ ਉਹਨੇ ਜਿਹੜਾ ਪਹਿਲਾ ਬੰਦਾ ਸੀ ਨਾ ਉਹਨੂੰ ਕਿਹਾ ਕਿ ਉਹ ਜਿਹੜਾ ਤੇਰਾ ਦੋਸਤ ਹੈ, ਜੋ ਤੇਰਾ ਫਰੈਂਡ ਹੈ, ਤੂੰ ਉਹਦੇ ਸ਼ੇਅਰ ਨੂੰ ਇੱਦਾਂ ਇੱਦਾਂ ਕਰ ਦੇ, ਮਤਲਬ ਉਸਨੂੰ ਕਹਿ ਕੇ ਇੱਦਾਂ। ਉਹ ਕਹਿੰਦਾ ਵੀ ਦੇਖ, ਉਹਨੂੰ ਪਤਾ ਲੱਗ ਗਿਆ ਉਹਦੇ ਦੋਸਤ ਨੂੰ, ਤਾਂ ਉਹਨੇ ਆਪਣੇ ਦੋਸਤ ਜਿਹੜਾ ਹੁਣ ਮਾਲਕ ਹੈ ਉਸਨੂੰ ਕਿਹਾ, ਉਸਦੇ ਦੋਸਤ ਨੇ, ਕਿ ਮੈਂ ਤੇਰੇ ਨਾਲ ਇਹ ਚੀਜ਼ ਇੱਦਾਂ ਨਹੀਂ ਕਰ ਸਕਦਾ, ਤੂੰ ਮੇਰੇ ਮੇਰੇ ਜੋ ਸ਼ੇਅਰ ਨੇ ਉਸਦਾ ਕੀ ਕਰੇਂਗਾ? ਉਹ ਕਹਿੰਦਾ ਮੈਂ ਤੇਰੇ ਸ਼ੇਅਰ ਤਾਂ ਤੈਨੂੰ ਵਾਪਸ ਕਰ ਦੂੰਗਾ, ਪਰ ਇੱਕ ਸ਼ਰਤ 'ਤੇ ਕਿ ਆਪਣੀ ਦੋਸਤੀ ਰਹੂਗੀ, ਆਪਣੀ ਦੋਸਤੀ ਰਵੇਗੀ। ਤਾਂ ਜਿਹੜਾ ਉਹਦਾ ਦੋਸਤ ਸੀ ਉਹ ਕਹਿੰਦਾ ਠੀਕ ਹੈ, ਓਕੇ ਆ, ਮੈਂ ਆਪਣੀ ਮਰਜ਼ੀ ਦੇ ਨਾਲ ਆਪਣੀ ਇਹ ਚੀਜ਼ ਕਰ ਲੈਂਦਾ ਵਾਂ ਅਤੇ ਆਪਾਂ ਠੀਕ ਹੈ, ਓਕੇ, ਅਤੇ ਤੂੰ ਉਹਦੇ ਨਾਲ ਆਪਣਾ ਕੰਮ ਦੂਸਰੇ ਦੋਸਤ ਨਾਲ ਜੋ ਨਵਾਂ ਬਣਿਆ ਉਸ ਨਾਲ ਆਪਣਾ ਬਿਜ਼ਨਸ ਕੰਮ ਕਾਰ ਸ਼ੁਰੂ ਕਰ ਲਿਆ। ਚਲੋ ਕੰਮ ਚੱਲਿਆ, ਬਿਜ਼ਨਸ ਚੱਲਿਆ, ਵਾਧੂ ਚੱਲਿਆ। ਤਾਂ ਉਹ ਆਪਣੇ ਦੋਸਤ ਨੂੰ ਮਿਲਦਾ ਰਿਹਾ, ਪਰ ਉਸਨੇ ਆਪਣੀ ਜੀਵਨੀ ਵਿੱਚ ਲਿਖਿਆ ਹੈ, ਜਿਹੜਾ ਐਪਲ ਦਾ ਮਾਲਕ ਹੈ, ਕਿ ਮੈਂ ਕਦੇ ਨਹੀਂ ਭੁੱਲ ਸਕਦਾ ਕਿ ਜਦੋਂ ਅਸੀਂ ਇਹ ਕੰਪਨੀ ਦੇ ਲਈ, ਨਾਮ ਲਈ, ਇਸ ਮੋਬਾਇਲ ਦੇ ਲਈ ਸ਼ੁਰੂ ਕੀਤਾ ਸੀ ਕੰਮਕਾਰ, ਤਾਂ ਉਸਨੇ ਆਪਣਾ ਇੱਕ ਸਾਈਕਲ ਵੇਚਿਆ ਸੀ। ਉਸਨੇ ਆਪਣਾ ਇੱਕ ਸਾਈਕਲ ਵੇਚ ਦਿੱਤਾ ਸੀ ਕਿ ਮੈਂ ਆਪਾਂ ਸ਼ੇਅਰ ਜੋ ਉਹਦਾ ਕੁਛ ਸਮਾਨ ਖਰੀਦਣਾ ਸੀ ਉਸਦੇ ਲਈ, ਦੁਕਾਨ ਸਮਾਨ, ਬਹੁਤ ਪ੍ਰੋਡਕਟ ਖਰੀਦਣੇ ਪੈਂਦੇ ਹੁੰਦੇ ਆ ਜੀ, ਚਲੋ ਜਿਹੜਾ ਜਿਸ ਵਿੱਚ ਹੈ ਉਹਨੂੰ ਉਸ ਬਾਰੇ ਪਤਾ ਹੈ।
ਤਾਂ ਉਸਨੇ ਕੀ ਕੀਤਾ ਸੀ, ਆਪਣਾ ਸਾਈਕਲ ਵੇਚਿਆ ਸੀ। ਤਾਂ ਇਸ ਦੇ ਲਈ ਉਹ ਜਿਹੜਾ ਐਪਲ ਦਾ ਮਾਲਕ ਹੈ, ਉਹਨੇ ਆਪਣੇ ਦੋਸਤ ਦੇ ਲਈ ਇੰਨਾ ਰੱਖਿਆ ਕਿ ਇਹਨੇ ਇਸ ਚੀਜ਼ ਦੇ ਵਿੱਚ ਆਪਣਾ ਇੰਨਾ ਯੋਗਦਾਨ ਪਾਇਆ ਏ। ਕੌਣ ਆਪਣੀ ਚੀਜ਼ ਵੇਚਦਾ ਇੱਕ ਬਿਜ਼ਨਸ ਲਈ? ਹੁਣ ਭਾਵੇਂ ਇਹ ਪਿੱਛੇ ਹਟ ਰਿਹਾ, ਪਰ ਮੈਨੂੰ ਇਹਦੇ ਨਾਲ ਦੋਸਤੀ ਰੱਖਣੀ ਹੈ। ਉਹਨੇ ਲਿਖਿਆ ਹੈ ਕਿ ਮੈਨੂੰ ਅੱਜ ਤੱਕ ਇਹ ਅਫਸੋਸ ਹੈ ਕਿ ਮੈਂ ਇਸ ਨਾਲ ਧੋਖਾ ਕੀਤਾ, ਜ਼ਿਆਦਾ ਪ੍ਰੋਫਿਟ ਦੇ ਲਈ ਮੈਂ ਇਹਦਾ ਪ੍ਰੋਫਿਟ ਇਹਨੂੰ ਵਾਪਸ ਕਰ ਦਿੱਤਾ, ਤੂੰ ਰਹਿਣ ਦੇ, ਅਸੀਂ ਦੋ ਹੀ ਬਹੁਤ ਆ। ਉਹ ਦੂਜੇ ਨੇ ਕਿਹਾ ਕਿ ਮੈਂ ਇੱਦਾਂ ਕਰ ਦੇਣਾ, ਤੂੰ ਇਹਨੂੰ ਵਿੱਚੋਂ ਕੱਢ ਦੇ, ਹੈ ਨਾ। ਤਾਂ ਇਹ ਕਹਿਣ ਦਾ ਮਤਲਬ ਕੀ ਆ ਕਿ ਕਈ ਵਾਰੀ ਅਸੀਂ ਦੁਨੀਆਂਦਾਰੀ ਦੇ ਵਿੱਚ ਆਪਣੇ ਉੱਤੇ ਜਿੰਨਾ ਮਰਜ਼ੀ ਨਾਮ ਕਰ ਲਈਏ, ਜਿੰਨਾ ਮਰਜ਼ੀ ਪੈਸਾ ਕਮਾ ਲਈਏ, ਇੱਕ ਅੰਦਰ ਟੁੱਟਾ ਟੁੱਟਾਪਨ ਤਾਂ ਰਹਿੰਦਾ ਹੀ ਹੈ, ਤਰੇੜ ਤਾਂ ਰਹਿੰਦੀ ਹੈ ਜਿਹੜੀ ਚੀਜ਼ ਕੀਤੀ ਹੋਵੇ। ਤੁਹਾਨੂੰ ਆਪਣੀ ਗੱਲ ਜਦੇ ਯਾਦ ਆ ਜਾਏਗੀ ਕਿ ਸਾਨੂੰ ਆਹ ਨਹੀਂ ਸੀ ਕਰਨਾ ਚਾਹੀਦਾ। ਜਿੰਨਾ ਮਰਜ਼ੀ ਫਿਰ ਤੁਸੀਂ ਉਸ ਦੇ ਲਈ ਮਾਫੀ ਮੰਗੋ ਜਾਂ ਉਹੀ ਕਰੋ ਕਿ ਹਵਾਵਾਂ ਭਾਵੇਂ ਜਿੰਨੀਆਂ ਮਰਜ਼ੀ ਮਾਫੀ ਮੰਗ ਜਾਣ, ਜਿਹੜੀ ਟਾਹਣੀ ਟੁੱਟੀ ਹੈ ਉਹ ਤਾਂ ਨਹੀਂ ਨਾ ਦਰਖਤ ਨਾਲ ਜੁੜਨੀ। ਉਹ ਚੀਜ਼, ਉਹ ਵਕਤ, ਉਹ ਹਾਲਾਤ ਉੱਦਾਂ ਦੇ ਫਿਰ ਦੁਬਾਰਾ ਹੁੰਦੇ ਕੋਈ ਨਹੀਂ। ਅਤੇ ਚਲੋ ਵੈਸੇ ਲੰਘੇ ਵਕਤ ਅਤੇ ਲੰਘੇ ਪਾਣੀ ਦੇ ਪਿੱਛੇ ਪਿੱਛੇ ਅਸੀਂ ਭੱਜਾਂਗੇ ਤਾਂ ਸੱਚਾਈ ਵੀ ਨਹੀਂ ਹੈ, ਅੱਗੇ ਵਧਣਾ ਚਾਹੀਦਾ, ਸਿੱਖਿਆ ਲੈਣੀ ਚਾਹੀਦੀ ਹੈ, ਹੈ ਨਾ। ਅਤੇ ਚਲੋ ਆਪਾਂ ਕਰਦੇ ਹਾਂ ਅੱਜ ਦੀ ਗੱਲ। ਅੱਜ ਸ਼ੁੱਕਰਵਾਰ ਦਾ ਦਿਨ ਹੈ, ਅਠਾਰਾਂ ਅਠਾਰਾਂ ਅਪ੍ਰੈਲ ਵੀਹ ਸੌ ਚੌਵੀ, ਦਿਨ ਸ਼ੁੱਕਰਵਾਰ ਦਾ। ਤਿਥੀ ਦੀ ਗੱਲ ਵੀਹ ਸੌ ਪੱਚੀ, ਸੌਰੀ, ਵੀਹ ਸੌ ਪੱਚੀ ਦਿਨ, ਹਜੇ ਵੀ ਦੇਖ ਲਓ ਤੁਸੀਂ ਅਪ੍ਰੈਲ ਦਾ ਮਹੀਨਾ ਹੈ ਤੇ ਮੂੰਹ ਦੇ ਉੱਤੇ ਚੌਵੀ ਹੀ ਚੜ੍ਹਿਆ ਹੋਇਆ ਹੈ। ਚਲੋ ਸ਼ੁੱਕਰਵਾਰ ਦਾ ਦਿਨ ਹੈ ਤੇ ਅੱਜ ਦੇ ਦਿਨ ਜੇਸ਼ਟਾ ਨਕਸ਼ਤਰ ਜੋ ਗੰਢਮੂਲ ਬਣੇ ਸੀ ਨਾ, ਅੱਠ ਇੱਕੀ ਤੱਕ ਹੈ, ਤੇ ਉਸ ਤੋਂ ਬਾਅਦ ਮੂਲ ਨਕਸ਼ਤਰ ਗੰਢਮੂਲ ਦਾ ਨਕਸ਼ਤਰ ਹੀ ਹੈ। ਚੰਦਰਮਾ ਸਵੇਰੇ ਅੱਠ ਵੱਜ ਕੇ ਇੱਕੀ ਮਿੰਟ ਤੋਂ ਧਨੂ ਰਾਸ਼ੀ ਵਿੱਚ ਜਾਣਗੇ, ਵ੍ਰਿਸ਼ਚਿਕ ਰਾਸ਼ੀ 'ਚ ਚੱਲ ਰਹੇ ਸੀ ਪੂਰਾ ਦਿਨ ਰਾਤ। ਜਨਮ ਲੈਣ ਵਾਲੇ ਬੱਚੇ ਨੂੰ ਗੰਢਮੂਲ ਦੀ ਪੂਜਾ ਲੱਗੇਗੀ। ਮੂਲ ਨਕਸ਼ਤਰ ਪ੍ਰਗਿਆ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਚੰਦਰਮਾ ਧਨੂ ਰਾਸ਼ੀ ਵਿੱਚ ਤੇ ਕੀ ਪ੍ਰਭਾਵ ਪਵੇਗਾ, ਇਸ ਬਾਰੇ ਆਪਾਂ ਜਾਣਾਂਗੇ। ਕੇਤੂ ਦਾ ਨਕਸ਼ਤਰ, ਰਾਹੂ ਕਾਲ ਦਾ ਟਾਈਮ ਅੱਜ ਸ਼ੁੱਕਰਵਾਰ ਵਾਲੇ ਦਿਨ ਰਹਿਣ ਵਾਲਾ ਹੈ ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ। ਸਭ ਤੋਂ ਪਹਿਲਾਂ ਐਰਿਸ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਨੌਵੇਂ ਸਥਾਨ ਵਿੱਚ ਚੰਦਰਮਾ ਵਧੀਆ, ਥੋੜ੍ਹਾ ਜਿਹਾ ਕਾਲਾਪਨ ਤੇਜ਼ੀ ਤੋਂ ਬਚਣਾ ਹੈ, ਮਨ ਸੰਤੁਸ਼ਟ ਰਹੇਗਾ। ਦੋ ਦਿਨ ਥੋੜ੍ਹੀ ਜਿਹੀ ਡਿਸਟਰਬੈਂਸ, ਥੋੜ੍ਹੀ ਜਿਹੀ ਟੈਨਸ਼ਨ, ਥੋੜ੍ਹੀ ਜਿਹੀ ਪਰੇਸ਼ਾਨੀ, ਮਨ 'ਤੇ ਜੋ ਬੋਝ ਰਿਹਾ ਉਹ ਅੱਜ ਠੀਕ ਹੋ ਜਾਏਗਾ। ਧਾਰਮਿਕ ਸਥਾਨ 'ਤੇ ਜਾਓ, ਮੱਥਾ ਟੇਕੋ ਅਤੇ ਹਿੰਮਤ ਨਾਲ ਕੰਮ ਕਰੋ, ਹਰ ਪਾਸੇ ਸਕਸੈਸ ਮਿਲੇਗੀ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਅੱਜ ਥੋੜ੍ਹਾ ਜਿਹਾ ਉਲਝੇਵੇਂ ਵਾਲਾ ਦਿਨ ਰਹਿ ਸਕਦਾ, ਮਨ ਥੋੜ੍ਹਾ ਜਿਹਾ ਉਦਾਸ, ਚੱਲਦੀ ਹੋਈ ਰੂਟੀਨ ਦੇ ਵਿੱਚ ਥੋੜ੍ਹੀ ਪਰੇਸ਼ਾਨੀ ਹੋਈ ਤੁਹਾਨੂੰ ਕੰਮ ਕਾਰ ਦੇ ਲਈ ਕਿ ਇਸ ਰੂਟੀਨ ਕਦੋਂ ਚੇਂਜ ਹੋਏਗੀ, ਬੋਰ ਜੇ ਹੋ ਰਹੇ ਆ ਜਿੱਦਾਂ ਐਂ ਲੱਗਦਾ ਪਿਆ ਬ੍ਰਿਖ ਰਾਸ਼ੀ ਵਾਲਿਆਂ ਨੂੰ। ਤਾਂ ਕੀ ਕਰਨਾ, ਇੱਕ ਤਾਂ ਚੰਦਰ ਵੀ ਡਾਊਨ ਹੈ, ਥੋੜ੍ਹੀ ਉਦਾਸੀ ਹੋਵੇ ਤਾਂ ਹਲਕਾ ਮਿਊਜ਼ਿਕ ਸੁਣ ਲੈਣਾ ਹੈ, ਚੰਗਾ ਦੁੱਧ ਜ਼ਰੂਰ ਮੱਥੇ 'ਤੇ ਲਾਉਣਾ ਹੈ। ਜੈਮਨੀ ਮਿਥੁਨ ਰਾਸ਼ੀ, ਧਨ ਲਈ, ਬਿਜ਼ਨਸ ਲਈ, ਕੰਮ ਕਾਰ ਲਈ ਅੱਜ ਦਾ ਦਿਨ ਅੱਛਾ ਜਾਏਗਾ, ਵਿਦੇਸ਼ ਤੋਂ ਪੈਸਾ ਆ ਜਾਏਗਾ। ਇਮੋਸ਼ਨਲ ਪ੍ਰੇਮ ਸੰਬੰਧਾਂ ਨੂੰ ਲੈ ਕੇ ਬਾਹਰ ਖਾਣਾ ਖੂਣਾ ਖਾਣ ਦਾ ਪ੍ਰੋਗਰਾਮ ਹੈ ਤਾਂ ਵੀ ਚੰਦਰ ਤੁਹਾਡੇ ਲਈ ਸ਼ੁਭ ਕੰਮ ਹੀ ਕਰਨ ਵਾਲਾ ਏ।
ਅਗਲੀ ਰਾਸ਼ੀ ਕੈਂਸਰ ਯਾਨੀ ਕਰਕ ਰਾਸ਼ੀ। ਸੱਚ ਸੱਟ ਚੋਟ ਦਾ ਭੈ ਮਨ ਤੇ ਬਣਨ ਵਾਲਾ, ਇਸ ਕਰਕੇ ਥੋੜ੍ਹਾ ਹੌਲੀ ਚੱਲੋ, ਸਲੋ ਚੱਲੋ, ਵਾਹਨ ਵੀ ਬਹੁਤ ਧਿਆਨ ਨਾਲ ਚਲਾਓ। ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਮੈਡੀਟੇਸ਼ਨ ਕਰਨੀ ਅੱਜ ਬਹੁਤ ਜ਼ਰੂਰੀ ਹੈ, ਅੰਦਰੂਨੀ ਮਨੋਬਲ ਦਾ ਹੋਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਡਾਵਾਂਡੋਲ ਸਥਿਤੀਆਂ, ਡਿਪਰੈਸ਼ਨ ਵਾਲੀ ਹਾਲਤ ਹੋ ਜਾਏਗੀ। ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖੋ। ਲਿਓ ਸਿੰਘ ਰਾਸ਼ੀ, ਸਿਤਾਰੇ ਚੰਗੇ ਆ, ਪਰ ਲੱਤਾਂ 'ਚ ਬਾਹਾਂ 'ਚ ਦਰਦ, ਮਸਲਸ ਪ੍ਰੋਬਲਮ, ਪੇਟ ਵਿੱਚ ਇਨਫੈਕਸ਼ਨ ਹਜੇ ਵੀ ਥੋੜ੍ਹੀ ਬਹੁਤੀ ਰਵੇਗੀ। ਨਕਸ਼ਤਰ ਕੇਤੂ ਦਾ ਮਿੱਤਰ ਨਾ ਹੋਣ ਕਰਕੇ ਸੰਭਲ ਕੇ ਹਰ ਕੰਮ ਕਰੋ ਤੇ ਕਾਲਾਪਨ ਤੇਜ਼ੀ ਤੋਂ ਤੁਸੀਂ ਵੀ ਬਚੋ। ਸਟੈਂਡਰਡ ਲੈਵਲ ਤੁਹਾਡਾ ਬੜਾ ਅੱਛਾ ਰਹੇਗਾ, ਅੱਛੇ ਲੋਕਾਂ ਨਾਲ ਸੰਬੰਧਾਂ ਦਾ ਫਾਇਦਾ ਵੀ ਹੋਏਗਾ। ਅਗਲੀ ਰਾਸ਼ੀ ਵਰਗੋ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ, ਜੇ ਦੇਖਿਆ ਜਾਵੇ ਤਾਂ ਅੱਜ ਜੋ ਨਕਸ਼ਤਰ ਹੈ ਕੇਤੂ ਦਾ, ਭਾਵੇਂ ਮਿੱਤਰ ਨਹੀਂ ਹੈ ਪਰ ਕੇਤੂ ਲਗਨ ਵਿੱਚ ਹੀ, ਔਲਾਦ ਨਾਲ ਨਹੀਂ ਬਹਿਸਬਾਜ਼ੀ ਜ਼ਿਆਦਾ ਕਰਨੀ। ਬੱਚਿਆਂ ਨੂੰ ਲੈ ਕੇ ਚਿੰਤਾ ਠੀਕ ਹੈ ਬਣੀ ਹੋਈ ਹੈ, ਪਰ ਬੱਚਿਆਂ ਨੂੰ ਐਵੇਂ ਹੀ ਡਾਂਟਦੇ ਰਹਿਣਾ ਚੰਗੀ ਗੱਲ ਨਹੀਂ, ਉਹਨਾਂ ਨਾਲ ਬੈਠ ਕੇ ਗੱਲਬਾਤ ਕਰ ਲੈਣੀ ਚਾਹੀਦੀ ਹੈ ਕਿ ਕਿਉਂ ਬਈ, ਕਿੱਦਾਂ ਵੀ, ਕੀ ਗੱਲ ਹੈ, ਅਤੇ ਧਿਆਨ ਰੱਖੋ ਉਹਨਾਂ ਦੀ ਸੰਗਤ ਦਾ ਵੀ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਗੁੱਸਾ ਹਜੇ ਥੋੜ੍ਹਾ ਜਿਹਾ ਘੱਟ ਕਰੋ, ਖਿਜੋ ਘੱਟ, ਇਰੀਟੇਟ ਘੱਟ ਹੋਵੋ। ਮਾਂ ਨਾਲ ਸਲਾਹ ਜ਼ਰੂਰ ਕਰੋ ਹਰ ਕੰਮ ਦੀ, ਪਰਿਵਾਰ ਨਾਲ ਸਲਾਹ ਹੀ ਕਰਨੀ ਚਾਹੀਦੀ ਆ, ਜ਼ਰੂਰੀ ਹੈ। ਚੰਦਰ ਤੀਸਰੇ ਸਥਾਨ ਵਿੱਚ ਹੈ, ਛੋਟੀ ਮੋਟੀ ਯਾਤਰਾ ਵਧੀਆ ਰਹੇਗੀ, ਪਰ ਯਾਤਰਾ ਦੌਰਾਨ ਖਾਣ ਪੀਣ ਦਾ ਧਿਆਨ ਰੱਖੋ, ਗਲੇ ਦੀ ਪ੍ਰੋਬਲਮ ਤੰਗ ਕਰੇਗੀ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਕੇਤੂ ਦਾ ਨਕਸ਼ਤਰ ਮਿੱਤਰ ਹੈ, ਯਾਤਰਾ ਸਫਲਕਾਰੀ, ਕੰਮਕਾਰੀ ਯਾਤਰਾ ਹੋਵੇ ਚਾਹੇ ਵੈਸੇ ਜਾ ਰਹੇ ਹੋ ਕਿਤੇ ਤਾਂ ਕੇਤੂ ਦਾ ਨਕਸ਼ਤਰ ਵਧੀਆ। ਬਸ ਥੋੜ੍ਹਾ ਜਿਹਾ ਖਾਣ ਪੀਣ ਤੋਂ ਪਰਹੇਜ਼ ਰੱਖੋ, ਥੋੜ੍ਹਾ ਖਾਣਾ ਪੀਣਾ ਜੋ ਵੀ ਖਾ ਪੀ ਰਹੇ ਹੋ ਉਸ ਦੇ ਲਈ ਥੋੜ੍ਹੀ ਗਲੇ ਦੀ ਪ੍ਰੋਬਲਮ ਜਾਂ ਪੇਟ 'ਚ ਥੋੜ੍ਹੀ ਪ੍ਰੋਬਲਮ ਨਾ ਹੋਵੇ ਤਾਂ ਇਸ ਲਈ ਧਿਆਨ ਰੱਖ ਕੇ ਚੱਲਣਾ। ਜਿੱਦ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ। ਪੈਸੇ ਲਈ ਧਨ ਲਈ ਚੰਗੇ ਆ ਸਿਤਾਰੇ, ਵਧੀਆ ਰਹੋਗੇ ਅਤੇ ਕੋਈ ਚੀਜ਼ ਕੀਮਤੀ ਖਰੀਦਣਾ ਚਾਹੁੰਦੇ ਹੋ ਤਾਂ ਉਹਦੇ ਲਈ ਵੀ ਅੱਜ ਦਾ ਦਿਨ ਬੈਸਟ ਹੈ। ਕੈਪਰੀਕੋਨ ਮਕਰ ਰਾਸ਼ੀ ਵਾਲਿਆਂ ਦੇ ਲਈ ਵਾਧੂ ਖਰਚੇ ਹੋ ਰਹੇ ਆ ਜੀ, ਤੁਹਾਡੇ ਖਰਚਿਆਂ ਦੀ ਵਜ੍ਹਾ ਨਾਲ ਪਰੇਸ਼ਾਨੀ ਚੱਲ ਰਹੀ ਹੈ, ਤਾਂ ਇਹ ਪਰੇਸ਼ਾਨੀ ਨੂੰ ਦੂਰ ਕਰਨ ਦੇ ਲਈ ਤੁਹਾਨੂੰ ਮੈਡੀਟੇਸ਼ਨ ਤਾਂ ਕਰਨੀ ਚਾਹੀਦੀ ਹੈ, ਪਰ ਜਿੱਦ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ ਚਾਹੀਦਾ। ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਕੈਪਰੀਕੋਨ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਥੋੜ੍ਹੇ ਖਰਚੇ ਜ਼ਿਆਦਾ, ਆਪਾਂ ਜਿੱਦਾਂ ਤੁਹਾਨੂੰ ਦੱਸਿਆ ਬਾਰ੍ਹਵੇਂ ਚੰਦਰਮਾ ਹੈ, ਤਾਂ ਮਕਰ ਰਾਸ਼ੀ ਦੇ ਜੋ ਖਰਚੇ ਹੋ ਰਹੇ ਆ ਜ਼ਿਆਦਾ, ਤਾਂ ਉਹਦੇ ਲਈ ਧਿਆਨ ਰੱਖਣ ਵਾਲੀ ਗੱਲ ਆ ਕਿ ਕੁੱਤੇ ਨੂੰ ਰੋਟੀ ਵੀ ਪਾਉਣੀ ਆ ਅਤੇ ਮਾਂ ਦੇ ਪੈਰੀਂ ਹੱਥ ਲਗਾ ਕੇ ਵਾਧੂ ਖਰਚੇ ਨਹੀਂ ਕਰਨੇ। ਅਕੇਰੀਅਸ ਕੁੰਭ ਰਾਸ਼ੀ, ਕੁੰਭ ਰਾਸ਼ੀ ਵਾਲੇ ਇਮੋਸ਼ਨਲ ਹੋਏ, ਪਰਿਵਾਰ ਵਿੱਚ ਛੋਟੀ ਮੋਟੀ ਨੋਕ ਝੋਕ ਹੋਈ, ਸਲਾਹ ਤੁਸੀਂ ਦਿੱਤੀ ਜ਼ਰੂਰ ਪਰ ਮੰਨੀ ਕਿਸੇ ਨੇ ਤੁਹਾਡੀ ਹੈ ਨਹੀਂ, ਜਿਸ ਕਰਕੇ ਤੁਸੀਂ ਜ਼ਿਆਦਾ ਇਰੀਟੇਟ ਹੋਏ। ਖੁਸ਼ ਰਹਿਣ ਲਈ ਜ਼ਰੂਰੀ ਥੋੜ੍ਹਾ ਹੀ ਹੈ ਕਿ ਦੂਸਰੇ 'ਤੇ ਦਬਾਅ ਪਾਇਆ ਜਾਵੇ। ਆਪਣੀ ਜ਼ਿੰਦਗੀ 'ਚ ਥੋੜ੍ਹਾ ਮਸਤ ਰਹੋ, ਨਸ਼ੇ ਤੋਂ ਦੂਰੀ ਬਣਾ ਕੇ ਰੱਖੋ, ਦਿਨ ਵਧੀਆ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਦਸਵੇਂ ਚੰਦਰਮਾ, ਸਰਕਾਰੀ ਦਰਬਾਰੀ ਨੇਮ ਫੇਮ ਲਈ ਅੱਜ ਦਾ ਦਿਨ ਅੱਛਾ ਜਾਏਗਾ। ਕਿਸੇ ਪ੍ਰਤਿਸ਼ਠਾਵਾਨ ਵਿਅਕਤੀ ਦੀ ਸਲਾਹ ਨਾਲ ਕੋਈ ਕੰਮ ਅੱਗੇ ਵਧ ਸਕਦਾ ਤੇ ਰਾਜਨੀਤਿਕ ਤੌਰ ਤੇ ਪੈਂਦੀ ਹੋਈ ਰੁਕਾਵਟ ਦੂਰ ਹੋ ਸਕਦੀ ਹੈ। ਸ਼ੁੱਕਰ ਨੂੰ ਸ਼ੁਭ ਕਰੋ, ਸ਼ੁੱਕਰ ਲਗਨ 'ਚ ਹੈ। ਦਹੀਂ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ, ਦਹੀਂ ਮਲ ਕੇ ਵੀ ਲਾ ਸਕਦੇ ਹੋ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਗ੍ਰਹਿਾਂ ਨੂੰ ਕਿੱਦਾਂ ਆਪਾਂ ਸਹੀ ਕਰਕੇ ਹੋਰ ਜ਼ਿਆਦਾ ਵਧੀਆ ਸਿਤਾਰਿਆਂ ਦੇ ਹਿਸਾਬ ਨਾਲ ਆਪਣੀ ਕਹਿ ਸਕਦੇ ਦਿਨਚਰਿਆ, ਜੋ ਦਿਨ ਦੀ ਰੂਟੀਨ ਹੈ, ਉਸਨੂੰ ਹੋਰ ਅੱਛਾ ਸਲਾਹ ਨਾਲ ਚੱਲ ਸਕਦੇ ਹਾਂ। ਗੱਲ ਇਹ ਆ ਕਿ ਇਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ, ਪਰ ਗੱਲ ਇਹ ਆ ਕਿ ਆਪਣੇ ਆਪ ਨੂੰ ਬਦਲ ਕੇ ਇਹਨਾਂ ਮੁਤਾਬਕ ਚੱਲਿਆ ਤਾਂ ਜਾ ਸਕਦਾ। ਹਰ ਕਿਸੇ ਲਈ ਹਰ ਤਰ੍ਹਾਂ ਦੇ ਸਿਤਾਰੇ ਬਹੁਤ ਅੱਛਾ ਪ੍ਰਭਾਵ ਪਾਉਂਦੇ ਆ। ਗੱਲ ਤਾਂ ਸਿਰਫ ਸਮਝਣ ਦੀ ਹੈ, ਗੱਲ ਸਿਰਫ ਰਸਤਾ ਚੁਣਨ ਦੀ ਹੈ, ਹੈ ਨਾ? ਅਤੇ ਰਸਤਾ ਕਿਹੜਾ ਅਸੀਂ ਚੁਣ ਰਹੇ ਹਾਂ, ਇਹ ਮਾਇਨੇ ਰੱਖਦਾ ਹੈ। ਦੁਨੀਆਂਦਾਰੀ ਅਨੁਸਾਰ ਚੁਣ ਰਹੇ ਹਾਂ, ਆਪਣੇ ਗ੍ਰਹਿਾਂ ਮੁਤਾਬਕ ਚੁਣ ਰਹੇ ਹਾਂ। ਕਦੇ ਵੀ ਆਪਣੇ ਕੈਰੀਅਰ ਨੂੰ ਇਹ ਨਾ ਦੇਖੋ ਕਿ ਸਾਡੇ ਸਾਡੇ ਆਂਢ ਗੁਆਂਢ 'ਚ ਕਿਸੇ ਨੇ ਕੀ ਕਰਕੇ ਕਿਸ ਜਗ੍ਹਾ 'ਤੇ ਪਹੁੰਚਿਆ, ਇਹ ਸੋਚੋ ਕਿ ਅਸੀਂ ਕੀ ਕਰਨਾ। ਤਾਂ ਕੈਰੀਅਰ ਸੰਬੰਧੀ ਅਗਰ ਕੋਈ ਪਰੇਸ਼ਾਨੀ ਹੋਵੇ ਤੁਹਾਨੂੰ, ਤਾਂ ਤੁਹਾਡੇ ਘਰ ਦੀ ਈਸਟ ਦਿਸ਼ਾ ਬਹੁਤ ਮਾਇਨੇ ਰੱਖਦੀ ਆ। ਤਾਂ ਇਸ ਕਰਕੇ ਉਸ ਦਿਸ਼ਾ ਵਿੱਚ ਅਗਰ ਕੋਈ ਸ਼ਨੀ ਦੀ ਚੀਜ਼ ਨਹੀਂ ਪਈ ਜਾਂ ਕਲੀਅਰ ਹੈ ਜਾਂ ਹਨੇਰਾ ਨਹੀਂ ਹੈ ਜ਼ਿਆਦਾ, ਤਾਂ ਸਮਝੋ ਤੁਹਾਨੂੰ ਜ਼ਿੰਦਗੀ ਵਿੱਚ ਅੱਗੇ ਵਧਣ ਲਈ, ਸੂਰਜ ਵਾਂਗੂ ਚਮਕਣ ਲਈ ਜ਼ਿਆਦਾ ਪਰੇਸ਼ਾਨੀ ਨਹੀਂ ਆਏਗੀ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।